ਸੁਖਨੈਬ ਸਿੱਧੂ ਨੇ ਪੰਜਾਬ ਤੋਂ। ਸਿੱਧੂ ਸਾਹਿਬ, ਸਵਾਗਤ ਹੈ, welcome, ਸਤਿ ਸ਼੍ਰੀ ਅਕਾਲ।
ਮਿਹਰਬਾਨੀ ਛੀਨਾ ਸਾਹਿਬ, ਧੰਨਵਾਦ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਫਾਈਨਲੀ ਮਿਸਟਰ ਕੇਜਰੀਵਾਲ, ਮੈਂ ਹੈਡਲਾਈਨ ਸਾਂਝਾ ਕਰ ਗਿਆ, ਉਹਨਾਂ ਨੂੰ ਜ਼ਮਾਨਤ ਮਿਲ ਗਈ ਹੈ ਤੇ ਬਟ ਆਪਣਾ ਖਡੂਰ ਸਾਹਿਬ ਦੇ ਕੈਂਡੀਡੇਟ ਅੰਮ੍ਰਿਤਪਾਲ ਸਿੰਘ ਨੂੰ ਨਹੀਂ ਮਿਲੀ। ਇਹਦਾ ਦੋਨਾਂ ਦਾ ਕੀ ਕੰਪੈਰੀਜ਼ਨ ਹੈ, ਇਹਦੇ ਬਾਰੇ ਅਪਡੇਟ ਥੋੜਾ ਦਿਓ।
ਜਿਹੜਾ ਤਾਂ ਅੰਮ੍ਰਿਤਪਾਲ ਸਿੰਘ ਹੋਰਾਂ ਦਾ ਮਾਮਲਾ ਜੀ, ਇਹ ਤਾਂ ਕਦੇ ਵੀ ਕਿਸੇ ਨੂੰ ਜ਼ਮਾਨਤ ਨਹੀਂ ਮਿਲੀ ਹਜੇ ਤੱਕ। ਜੇ ਆਪਾਂ ਦੇਖੀਏ ਕਿ ਬੰਦਾ ਜੇਲ੍ਹ ਦੇ ਵਿੱਚ ਹੋਵੇ ਤੇ ਕਾਗਜ਼ ਭਰਨ ਦੇ ਵਾਸਤੇ ਉਹਨੂੰ ਪੈਰੋਲ ਵਗੈਰਾ ਮਿਲੀ ਹੋਵੇ, ਮੈਨੂੰ ਨਹੀਂ ਲੱਗਦਾ ਕੋਈ ਇਤਿਹਾਸ ਰਿਹਾ ਹੈਗਾ। ਤਾਂ ਕਰਕੇ ਉੱਥੇ ਉਹਨਾਂ ਨੂੰ ਇਹ ਲੱਗਦਾ ਸੀ ਕਿ ਜੀ ਮੇਰੀ ਜਿਹੜੀ ਇਹ ਨਾਮਜ਼ਦਗੀ ਪ੍ਰਕਿਰਿਆ ਉਹ ਲੇਟ ਹੋਊਗੀ। ਉਹ ਹਾਈ ਕੋਰਟ ਪਹੁੰਚੇ ਸੀ ਤੇ ਹਾਈ ਕੋਰਟ ਚੰਡੀਗੜ੍ਹ ਨੇ ਬਕਾਇਦਾ ਤੌਰ ਤੇ ਡਿਬਰੂਗੜ੍ਹ ਜੇਲ੍ਹ ਦੇ ਸੁਪਰਡੈਂਟ ਨੂੰ ਹੁਕਮ ਕੀਤੇ ਹੈ ਕਿ ਸੋਮਵਾਰ ਤੱਕ ਸਾਰੀ ਕਾਗਜ਼ੀ ਕਾਰਵਾਈ ਉਹ ਮੁਕੰਮਲ ਕਰਵਾਵੇ, ਇਹ ਉਹਦੀ ਜ਼ਿੰਮੇਵਾਰੀ ਆ। ਹੁਣ ਹੋ ਸਕਦਾ ਉੱਥੇ ਕੋਈ ਉਹ ਕੱਲ੍ਹ ਨੂੰ ਅੜਿੱਕਾ ਵੀ ਲਾ ਦੇਣ, ਕਿਉਂਕਿ ਜੇ ਅਗਲਿਆਂ ਨੇ ਰੋਕਣਾ ਹੁੰਦਾ ਉਹਨਾਂ ਕੋਲ ਬਥੇਰੇ ਹੁੰਦੇ ਆ ਮੌਕੇ, ਉਹ ਗਾਹਾਂ ਲੰਮੀ ਪ੍ਰਕਿਰਿਆ ਹੋ ਸਕਦੀ ਤੇ ਹੋ ਸਕਦਾ ਸਾਰਾ ਕੁਝ ਠੀਕ ਵੀ ਕਰਵਾ ਦੇਣ। ਉੱਧਰੋਂ ਅਰਵਿੰਦ ਕੇਜਰੀਵਾਲ ਦੇ ਮਾਮਲੇ ਦੇ ਵਿੱਚ ਵੀ ਈਡੀ ਨੇ ਇਹੀ ਗੱਲ ਆਖੀ ਸੀ ਕਿ ਜੀ ਇਹ ਕੋਈ ਵਿਅਕਤੀ ਵਿਸ਼ੇਸ਼ ਦੇ ਵਾਸਤੇ ਕੋਈ ਫਾਇਦਾ ਨਹੀਂ ਦਿੱਤਾ ਜਾ ਸਕਦਾ, ਜਿਵੇਂ ਬਾਕੀ ਲੋਕ ਹੈ ਉਵੇਂ ਕਾਨੂੰਨ ਹੈ ਅਰਵਿੰਦ ਕੇਜਰੀਵਾਲ ਦੇ ਵਾਸਤੇ ਵੀ, ਉਹ ਦਿੱਲੀ ਦੇ ਸੀਐਮ ਜ਼ਰੂਰ ਨੇ, ਤਾਂ ਇਸ ਕਰਕੇ ਉਹਨਾਂ ਦੇ ਖਿਲਾਫ ਜਿਹੜਾ ਕੇਸ ਹੈ ਉਹਨਾਂ ਨੇ ਸਾਡੇ ਨੋਟਿਸ ਹੈ ਜਿਹੜੇ ਉਹਨਾਂ ਦਾ ਜਵਾਬ ਨਹੀਂ ਦਿੱਤਾ ਸੀ, ਉਹਨੂੰ ਅਰੈਸਟ ਕੀਤਾ ਹੋਇਆ, ਜ਼ਮਾਨਤ ਉਹਨਾਂ ਨੂੰ ਨਹੀਂ ਮਿਲਣੀ ਚਾਹੀਦੀ। ਪਰ ਸੁਪਰੀਮ ਕੋਰਟ ਉਹਨਾਂ ਦੀਆਂ ਦਲੀਲਾਂ ਦੇ ਨਾਲ ਸਹਿਮਤ ਨਹੀਂ ਹੋਇਆ। ਉਹਨਾਂ ਨੇ ਕਿਹਾ ਕਿ ਅਰਵਿੰਦ ਕੇਜਰੀਵਾਲ ਅੱਜ ਹੀ ਰਿਹਾ ਹੋਣਗੇ ਸ਼ਾਮ ਨੂੰ, ਆਰਡਰ ਉਹਨਾਂ ਦੇ ਕਰਤੇ, ਸ਼ਾਇਦ 2 ਵਜੇ ਆਰਡਰ ਹੋਏ ਸੀ, ਉਦੋਂ ਬਾਅਦ ਉਹ ਜਦੋਂ ਤੱਕ ਪ੍ਰਿੰਟ ਹੁੰਦੇ ਆ ਜੀ ਗਾਂਹ ਫਿਰ ਪ੍ਰੋਸੈਸ ਕਾਫੀ ਲੰਮਾ ਹੁੰਦਾ ਤੇ ਹੋ ਸਕਦਾ ਕਿਉਂਕਿ ਦਿੱਲੀ ਦੇ ਵਿੱਚ ਉਹ ਘਰ ਦੀ ਗੱਡੀ ਵਾਲੀ ਗੱਲ ਹੈ ਕਿ ਜੇਲ੍ਹ ਵੀ ਆਪਦੀ ਹੈ ਅਰਵਿੰਦ ਕੇਜਰੀਵਾਲ ਹੋਰਾਂ ਦੀ ਪਾਰਟੀ ਦੀ, ਕਿਉਂਕਿ ਉਹਨਾਂ ਦੇ ਅਧੀਨ ਆਉਂਦੀ ਹੈ, ਹੋ ਸਕਦਾ ਉੱਥੋਂ ਪ੍ਰਕਿਰਿਆ ਉਹ ਛੇਤੀ ਨਿਬੜ ਜੇ, ਬਾਹਰ ਆ ਜਾਣਗੇ ਉਹ। ਤੇ ਪਰ ਉਹਨਾਂ ਤੇ ਸ਼ਰਤਾਂ ਲਾਈਆਂ ਕਿ ਉਹਨਾਂ ਨੇ ਕੋਈ ਫਾਈਲ ਹੈ ਜਿਹੜੀ ਉਹ ਤੇ ਉਹ ਸਾਈਨ ਨਹੀਂ ਕਰ ਸਕਣਗੇ ਐਜ ਏ ਸੀਐਮ, ਨਾਲ ਹੀ ਇਹ ਵੀ ਹੈ ਕਿ ਉਹ ਕੇਸ ਦੇ ਬਾਰੇ ਕੁਝ ਨਹੀਂ ਬੋਲਣਗੇ। ਹੁਣ ਦੇਖੋ ਕਿ ਉਹ ਦੋਨਾਂ ਗੱਲਾਂ ਦੇ ਉੱਤੇ ਉਹਨਾਂ ਨੇ ਹਾਮੀ ਤਾਂ ਭਰੀ ਹੈ ਕਿ ਅਸੀਂ ਇਹਨਾਂ ਦੋਨਾਂ ਗੱਲਾਂ ਤੇ ਨਹੀਂ ਬੋਲਾਂਗੇ ਕੁਛ। ਜਿਹੜੇ ਉਹਨਾਂ ਦੇ ਵਕੀਲ ਆ ਉਹਨਾਂ ਦੇ ਵੱਲੋਂ ਅਦਾਲਤ ਨੂੰ ਇਹ ਭਰੋਸਾ ਦਵਾਇਆ ਗਿਆ, ਬਾਹਰ ਆ ਕੇ ਕੀ ਕਰਦੇ ਆ ਉਹ ਤਾਂ ਉਹ ਜਾਣਦੇ ਆ, ਪਰ ਉਹਨਾਂ ਦੇ ਵਰਕਰ ਆ ਜਿਹੜੇ ਉਹਨਾਂ 'ਚ ਉਤਸ਼ਾਹ ਜ਼ਰੂਰ ਹੈ। ਜਿਹੜੀ ਆਪਾਂ ਗੱਲ ਥੋੜ੍ਹੇ ਦਿਨ ਪਹਿਲਾਂ ਕਹੀ ਸੀ ਕਿ ਆਮ ਆਦਮੀ ਪਾਰਟੀ ਦੇ ਜਿਹੜੇ ਉਮੀਦਵਾਰ ਆ ਉਹਨਾਂ ਦੇ ਨਾਮਜ਼ਦਗੀ ਪੱਤਰ ਨਹੀਂ ਭਰੇ ਜਾ ਰਹੇ, ਵੀ ਸ਼ਾਇਦ ਉਮੀਦ ਇਹ ਹੋਵੇ ਕਿ ਅਰਵਿੰਦ ਕੇਜਰੀਵਾਲ ਆਉਣਗੇ ਤੇ ਨਾਲ ਆ ਕੇ ਭਰਾਉਣਗੇ, ਉਹ ਚਾਂਸਸ ਵੀ ਬਣਦੇ ਆ। ਤੇ ਅੱਜ ਦਿੱਲੀ ਦੇ ਵਿੱਚ ਖਾਸ ਕਰਕੇ ਜਿਹੜੀ ਆਮ ਆਦਮੀ ਪਾਰਟੀ ਦੀ ਟੀਮ ਆ, ਵੋਟ ਬਦਲੇ ਜੇਲ੍ਹ ਬਦਲੇ ਵੋਟ ਵਾਲੀ ਗੱਲ, ਉਹ ਕੰਪੇਨ ਜਿਹੜੀ ਚਲਾਈ ਹੋਈ ਸੀ ਉਹ ਉਹਨਾਂ ਨੇ ਰੋਕਤੀ ਹੈ ਤੇ ਸਾਰੇ ਪ੍ਰੋਗਰਾਮ ਰੋਕ ਕੇ ਰੱਦ ਕਰਕੇ ਅਰਵਿੰਦ ਕੇਜਰੀਵਾਲ ਦੀ ਜਿਹੜੀ ਹੈ ਰਿਹਾਈ, ਉਸ ਤੋਂ ਬਾਅਦ ਉਹਨਾਂ ਦੀ ਸਪੀਚ ਤੇ ਫਿਰ ਅਗਲੀ ਵਿਉਂਤਬੰਦੀ ਦੇ ਵਾਸਤੇ ਉਹ ਰੁਕੇ ਹੋਏ ਨੇ। ਦੇਖੋ ਗਾਂਹ ਕੀ ਕੁਛ ਹੁੰਦਾ ਜੀ, ਪਰ ਇੱਕ ਗੱਲ ਜ਼ਰੂਰ ਚਰਚਾ ਵਿੱਚ ਚੱਲ ਪਈ ਹੈ ਫੇਰ ਜਿਹੜੇ ਆਮ ਲੋਕ ਹੈ ਕਿ ਜੀ ਹੁਣ ਪੰਜਾਬ ਦੇ ਹੈਲੀਕਾਪਟਰ ਦਾ ਧੂੰਆਂ ਪਹਿਲਾਂ ਨਾਲੋਂ ਵੱਧ ਨਿਕਲੂਗਾ।
ਵੋਟਾਂ ਕਿਹਦੇ ਸਿਰ ਤੇ ਲੈਣਗੇ ਜੇ ਇਹਨਾਂ ਮਸਲਿਆਂ ਤੇ ਨਹੀਂ ਬੋਲਣਗੇ? ਐਨੀਵੇ, ਅਗਲੀ ਖਬਰ ਵਧਦੇ ਹਾਂ। ਭਾਰਤ ਦੇ ਵਿਦੇਸ਼ ਮੰਤਰੀ ਸੁਬਰਾਮਨੀਅਮ ਜਿਹੜੇ ਜੈਸ਼ੰਕਰ ਨੇ, ਐਸ ਜੈਸ਼ੰਕਰ, ਕੈਨੇਡਾ ਦੇ ਮੁੱਦੇ ਤੇ ਮੈਂ ਹੈਡਲਾਈਨ 'ਚ ਵੀ ਗੱਲ ਕੀਤੀ, ਇੰਟਰਨੈਸ਼ਨਲ media ਤੇ ਕਾਫੀ ਬੋਲ ਰਿਹਾ। ਕੀ ਸਾਂਝਾ ਕਰਨਾ ਚਾਹ ਰਹੇ ਹੋ, ਕੀ ਸੁਣਾਈਆਂ ਖਰੀਆਂ ਖਰੀਆਂ ਸਾਡੇ ਕੈਨੇਡਾ ਨੂੰ ਉਹਨਾਂ ਨੇ?
ਉਹ ਫਰੀਡਮ ਦੇ ਮਾਮਲੇ ਤੇ ਉਹਨਾਂ ਨੇ ਇਹ ਗੱਲ ਆਖੀ ਹੈ ਕਿ ਬੋਲਣ ਦੀ ਆਜ਼ਾਦੀ ਦਾ ਮਤਲਬ ਇਹ ਨਹੀਂ ਕਿ ਤੁਸੀਂ ਇਹੋ ਜਿਹੇ ਅਨਸਰਾਂ ਨੂੰ ਜਾਂ ਜਿਹੜਾ ਵੱਖਵਾਦ ਹੈ ਉਹਦਾ ਸਮਰਥਨ ਕਰੋ, ਇਹ ਆਜ਼ਾਦੀ ਨਹੀਂ। ਤੇ ਉਹਨਾਂ ਨੇ ਕਿਹਾ ਕਿ ਅਸੀਂ ਚੰਗੇ ਸਬੰਧਾਂ ਲਈ ਇਸ ਨੂੰ ਨਜ਼ਰਅੰਦਾਜ਼ ਨਹੀਂ ਕਰ ਸਕਦੇ। ਇਹਦਾ ਮਤਲਬ ਹੈ ਕਿ ਉਹਨਾਂ ਨੇ ਡਿਪਲੋਮੈਟਿਕ ਤਰੀਕੇ ਦੇ ਨਾਲ ਕੈਨੇਡਾ ਨੂੰ ਇੱਕ ਤਰ੍ਹਾਂ ਆਖਿਆ ਕਿ ਤੁਸੀਂ ਜਿਹੜੀ ਪ੍ਰੋਟੈਕਸ਼ਨ ਕਰਦੇ ਹੋਗੇ ਕੁਛ ਇਹੋ ਜਿਹੇ ਲੋਕਾਂ ਦੀ ਜਿਹੜੇ ਭਾਰਤ ਵਿਰੁੱਧ ਬੋਲਦੇ ਆ ਵੀ ਉਹ ਬੰਦ ਕਰੋ। ਹੁਣ ਗਾਂਹ ਇਹਦੇ ਤੇ ਕੈਨੇਡਾ ਦਾ ਕੀ ਰੁਖ ਰਹੂਗਾ, ਇਹ ਗੱਲ ਜ਼ਰੂਰ ਦੇਖਣ ਵਾਲੀ ਹੈ। ਵਿਦੇਸ਼ ਮੰਤਰੀ ਐਸ ਜੈਸ਼ੰਕਰ ਹੈ, ਉਹਨਾਂ ਨੇ ਇਹ ਗੱਲ ਖਾਸ ਕਰਕੇ ਖਾਲਿਸਤਾਨ ਦੇ ਪ੍ਰਤੀ ਜਿਹੜਾ ਕੈਨੇਡਾ ਦਾ ਖਾਲਿਸਤਾਨ ਅਨਸਰਾਂ ਦੇ ਪ੍ਰਤੀ ਜਾਂ ਉਹਨਾਂ ਦੀ ਵਿਚਾਰਧਾਰਾ ਰੱਖਣ ਵਾਲੇ ਜਿਹੜੇ ਲੋਕ ਆ ਉਹਨਾਂ ਦੇ ਪ੍ਰਤੀ ਜਿਹੜਾ ਕੈਨੇਡਾ ਦਾ ਸਾਫਟ ਰਵੱਈਆ, ਉਹਦੇ ਤੇ ਇਹ ਗੱਲ ਆਖੀ ਹੈ ਜੀ।
ਸਿੰਘ ਸਾਹਿਬ, ਅਗਲੀ ਗੈਂਗਸਟਰਾਂ ਨੂੰ ਲੈ ਕੇ ਪੰਜਾਬ ਦਾ ਸੀਐਮ ਬੋਲੇ ਨੇ, ਕੀ ਕਿਹਾ ਉਹਨਾਂ ਨੇ?
ਹੁਸ਼ਿਆਰਪੁਰ ਦਾ ਨਾ ਇੱਕ ਗੈਂਗਸਟਰ ਸੀਗਾ ਜਿਹੜਾ ਬਾਊਂਸਰ ਸੀ, ਉਹ ਮਾਰਿਆ ਗਿਆ ਸੀ। ਪਹਿਲਾਂ ਉਹਦੇ ਬਾਰੇ ਕਹਿੰਦੇ ਸੀ ਕਿ ਇਹ ਜਿਹੜਾ ਬਾਊਂਸਰ ਹੈ ਇਹ ਹੋਰ ਕਿਸੇ ਕਤਲ ਕੇਸ ਦੇ ਵਿੱਚ ਇਨਵੋਲਵ ਸੀ, ਉਹ ਬਦਲਾ ਲਿਆ ਦੱਸਿਆ ਜਾਂਦਾ ਸੀ। ਪਰ ਉਸ ਕੇਸ 'ਚ ਵਾਂਟਡ ਜਿਹੜੇ ਦੋ ਵਿਅਕਤੀ ਹੈ ਜ਼ਖਮੀ ਕਰਕੇ ਫੜੇ ਗਏ ਜਾਂ ਮੁਕਾਬਲੇ ਦੇ ਵਿੱਚ ਹੁੰਦਾ ਕਿ ਭੱਜਣ ਦੀ ਕੋਸ਼ਿਸ਼ ਕਰਦੇ ਸੀ। ਕਈ ਵਾਰੀ ਇਹ ਵੀ ਹੁੰਦਾ ਕਿ ਫੜੇ ਹੋਏ ਹੁੰਦੇ ਆ, ਚਲੋ ਮਾੜਾ ਜਿਹਾ ਕਾਰਵਾਈ ਜੀ ਪਾ ਦਿਓ, ਇਹੋ ਜਿਹਾ ਕੁਝ ਬਥੇਰਾ ਚੱਲਦਾ ਹੁੰਦਾ। ਪਰ ਇਹਦੇ ਤੇ ਮੁੱਖ ਮੰਤਰੀ ਨੇ ਜਿਹੜੀ ਗੱਲ ਆਖੀ ਹੈ ਕਿ ਜੀ ਇੱਥੇ ਜ਼ੀਰੋ ਟੋਲਰੈਂਸ ਹੈ, ਢਿੱਲ ਕੋਈ ਨਹੀਂ ਕੀਤੀ ਜਾਊਗੀ, ਕੋਈ ਇੱਥੇ ਉਹ ਨਹੀਂ, ਸਿੱਧੀ ਕਾਰਵਾਈ ਹੋਊਗੀ। ਸਿੱਧੀ ਕਾਰਵਾਈ ਦਾ ਮਤਲਬ ਗ੍ਰਿਫਤਾਰੀ ਹੋਈ ਹੈ, ਕਤਲ ਤਾਂ ਨਹੀਂ ਹੈ ਹਜੇ। ਤੇ ਪਹਿਲਾਂ ਇੱਕ ਦੋ ਜਿਹੜੇ ਮੁਕਾਬਲੇ ਹੋਏ ਸੀ ਉਹਨਾਂ ਤੇ ਸਵਾਲ ਖੜੇ ਹੁੰਦੇ ਸੀ। ਹਾਂ, ਜੇ ਇਸ ਤਰੀਕੇ ਨਾਲ ਗੈਂਗਸਟਰ ਫੜੇ ਵੀ ਜਾਂਦੇ ਆ, ਜੇ ਉਹਨਾਂ ਨੇ ਕਿਸੇ ਨੂੰ ਮਾਰਿਆ ਤਾਂ ਉਹਨਾਂ ਨੂੰ ਫਿਰ ਗ੍ਰਿਫਤਾਰ ਕਰਨ ਦੇ ਵਾਸਤੇ ਜੇ ਉਹ ਭੱਜਣ ਦਾ ਯਤਨ ਕਰਦੇ ਆ, ਜੇ ਉਹਨਾਂ ਦੇ ਕੋਈ ਮਾੜਾ ਮੋਟਾ ਜ਼ਖਮੀ ਕਰਕੇ ਉਹਨਾਂ ਨੂੰ ਫੜ ਲਿਆ ਜਾਂਦਾ, ਫਿਰ ਤਾਂ ਕੋਈ ਮਾੜੀ ਗੱਲ ਨਹੀਂ ਹੈ। ਹਾਂ, ਐਕਸ਼ਨ ਜ਼ਰੂਰ ਹੋਣ, ਪਰ ਜਿਹੜੇ ਲੰਮੇ ਸਮੇਂ ਤੋਂ ਜੇਲ੍ਹਾਂ 'ਚ ਬੰਦ ਆ, ਜਿਹੜਿਆਂ ਦੇ ਬਾਰੇ ਗੱਲ ਚੱਲਦੀ ਰਹਿੰਦੀ ਹੈ, ਖਾਸ ਕਰਕੇ ਜਿਵੇਂ ਇੱਕ ਦੋ ਵੱਡੇ ਨਾਂ ਨੇ ਜੇਲ੍ਹ ਦੇ ਵਿੱਚ, ਕਿ ਉਹਨਾਂ ਦੀ ਪੁਸ਼ਤ ਪਨਾਹੀ ਪੂਰੇ ਤਰੀਕੇ ਨਾਲ ਹੁੰਦੀ ਹੈ। ਜਿਹੜੇ ਪੀੜਤ ਆ ਉਹਨਾਂ ਨੂੰ ਬਾਹਰ ਬੈਠਿਆਂ ਨੂੰ ਵੀ ਡਰ ਲੱਗੀ ਜਾਂਦਾ, ਕਿਉਂਕਿ ਜੇਲ੍ਹਾਂ ਦੇ ਵਿੱਚ ਜਿਹੜਾ ਨੈਟਵਰਕ ਪੰਜਾਬ ਦੇ ਵਿੱਚ ਚੱਲ ਰਿਹਾ ਗੈਂਗਸਟਰਾਂ ਦਾ ਤੇ ਦਹਿਸ਼ਤਗਰਦੀ ਦਾ ਜਿਹੜਾ ਇਹ ਸਾਇਆ, ਉਹਦੇ ਨਾਲ ਅੰਦਰ ਬੈਠੇ ਲੋਕ ਆ ਜਿਹੜੇ ਉਹ ਮਹਿਫੂਜ਼ ਨੇ ਤੇ ਬਾਹਰ ਬੈਠੇ ਲੋਕ ਆ ਜਿਹੜੇ ਕਾਰੋਬਾਰੀ, ਖਾਸ ਕਰਕੇ ਉਹਨਾਂ ਨੂੰ ਧਮਕੀਆਂ ਆਈ ਜਾਂਦੀਆਂ, ਉਹ ਡਰੇ ਹੋਏ ਆ।
ਤੁਸੀਂ ਕੁੱਕੀ ਗਿੱਲ ਹੋਣਾਂ ਦੀ ਇੰਟਰਵਿਊ ਅਜੇ ਵੀ ਕਰਦੇ ਹੋ, ਕਿਸੇ ਦਿਨ ਆਪਾਂ ਉਹਨਾਂ ਨੂੰ ਲਿਆਉਣਾ ਆਪਣੇ ਪਲੇਟਫਾਰਮ ਤੇ। ਮੈਨੂੰ ਕਿਸੇ ਨੇ ਉਹਨਾਂ ਦੀ ਇੱਕ ਵੀਡੀਓ ਸ਼ੇਅਰ ਕੀਤੀ ਜਿਹਦੇ ਵਿੱਚ ਉਹਨਾਂ ਨੇ ਵਿਦੇਸ਼ੀ ਜਿਹੜੇ ਸਿੱਖ ਨੇ ਉਹਨਾਂ ਨੂੰ ਨਸੀਹਤ ਦਿੱਤੀ ਆ ਲੈ ਕੇ ਆਪਣੇ ਰੁਤਬੇ ਨੂੰ, ਵਕਾਰ ਨੂੰ ਲੈ ਕੇ, ਸੱਚਾਈ ਕਿੰਨੀ ਹੈ ਆਸਟ੍ਰੇਲੀਆ ਕੈਨੇਡਾ ਦੇ ਵਿੱਚ ਮੰਦਰਾਂ ਤੇ ਹਮਲੇ ਲੈ ਕੇ ਜਾਂ ਹੋਰ ਮਾਮਲਿਆਂ ਨੂੰ ਲੈ ਕੇ, ਆਪਣੇ ਰੈਪੂਟੇਸ਼ਨ ਨੂੰ ਲੈ ਕੇ ਉਹਨਾਂ ਨੇ ਗੱਲ ਕੀਤੀ ਸੀਗੀ। ਉਹ ਆਪਣੀ ਵੀਡੀਓ ਪੁਰਾਣੀ ਇੱਕ ਨਵੀਂ ਆ, ਤੇ ਜੇ ਤੇ ਤੁਹਾਡੀ ਉਹਨਾਂ ਨਾਲ ਗੱਲਬਾਤ ਸਟਿਲ ਹੁੰਦੀ ਆ, ਤੁਸੀਂ ਉਹਨਾਂ ਨਾਲ ਸ਼ੋਅ ਕਰਦੇ ਹੋ, ਤੇ ਮੈਂ ਚਾਹੁੰਦਾ ਕਿ ਉਹਨਾਂ ਨੂੰ ਇੱਕ ਵਾਰੀ ਰੂਬਰਾਈ ਕੀਤਾ ਜਾਵੇ। ਕੀ ਸਲਾਹ ਤੁਹਾਡੀ?
ਕੋਈ ਗੱਲ ਨਹੀਂ ਜੀ, ਅਗਲੇ ਹਫ਼ਤੇ 'ਚ ਆਪਾਂ ਕਹਿ ਦਾਂਗੇ। ਅੱਜ ਤਾਂ ਫਰਾਈਡੇ ਹੈਗਾ ਆਪਣਾ, ਕੱਲ੍ਹ ਨੂੰ ਸ਼ੋਅ ਹੈ ਨਹੀਂਗਾ ਅਗਲੇ, ਕਿਉਂਕਿ ਮੈਂ ਅੱਜ ਕਰਕੇ ਹੀ ਹਟਿਆ ਸਵੇਰੇ, ਕਿਉਂਕਿ ਮੇਰਾ ਫਰਾਈਡੇ ਇੰਡੀਆ ਦੀ ਮਾਰਨਿੰਗ ਤੇ ਤੁਹਾਡੀ ਵੀਰਵਾਰ ਦੀ ਰਾਤ ਨੂੰ ਸ਼ੋਅ ਹੁੰਦਾ ਹੀ ਆ। ਉਹਦੇ 'ਚ ਜੇ ਪਹਿਲਾਂ ਪਤਾ ਹੁੰਦਾ ਮੈਂ ਉੱਥੇ ਵੀ ਤੁਹਾਨੂੰ ਵੀ ਨਾਲ ਲੈ ਕੇ ਆਪਾਂ ਉੱਥੇ ਵੀ ਕਰ ਸਕਦੇ ਹਾਂ live ਦੇ ਵਿੱਚ, ਨਹੀਂ ਤਾਂ ਆਪਣੇ ਜਿਹੜੇ ਆਹ ਸਾਊਥ ਏਸ਼ੀਅਨ ਵੌਇਸ ਦੇ ਸਰੋਤੇ ਨੇ, ਆਪਾਂ ਇਹਨਾਂ ਦੇ ਨਾਲ ਉਹਨਾਂ ਨੂੰ ਗਿੱਲ ਸਾਹਿਬ ਨਾਲ ਟਾਈਮ ਸੈੱਟ ਕਰ ਲੈਂਦੇ ਹਾਂ, ਅਗਲੇ ਹਫ਼ਤੇ 'ਚ ਲੈ ਲਵਾਂਗੇ ਜੀ ਕਿਸੇ ਦਿਨ।
ਸ਼੍ਰੀ ਸਾਹਿਬ, ਵੱਡਾ ਸਵਾਲ ਇਸ ਵਕਤ ਭਾਰਤ ਦੀਆਂ ਫੈਡਰਲ ਇਲੈਕਸ਼ਨ ਜਿਹੜੀਆਂ ਇਸ ਵਕਤ ਚੱਲ ਰਹੀਆਂ ਨੇ ਔਰ ਖਬਰਾਂ ਜਿਹੜੀਆਂ ਕੁਝ ਸੋਸ਼ਲ media ਰਾਹੀਂ ਆ ਰਹੀਆਂ, ਮੇਨ ਸਟ੍ਰੀਮ media ਤੇ ਨਹੀਂ ਇੰਡੀਆ ਦਿੰਦਾ, ਕਿ ਮੋਦੀ ਦਾ ਰਥ ਪਹਿਲਾਂ ਜਿੰਨਾ ਸਟਰੋਂਗ ਨਹੀਂ ਹੈ। ਕੀ ਕਹਿਣਾ ਤੁਹਾਡਾ?
ਹਾਂ, ਹੋਣਾ ਵੀ ਨਹੀਂ ਚਾਹੀਦਾ ਜੀ, ਕਿਉਂਕਿ ਬੁਲਟ ਟ੍ਰੇਨ ਦੇ ਜ਼ਮਾਨੇ 'ਚ ਰਥ ਦੀ ਹੁਣ ਕੋਈ ਮਹੱਤਤਾ ਰਹਿ ਨਹੀਂ ਜਾਂਦੀ ਤੇ ਜੇਤੂ ਰਥ ਦੀਆਂ ਜਿਹੜੀਆਂ ਉਹ ਗੱਲਾਂ ਕਰਦੇ ਨੇ, ਚਰਚਾ ਉਹਨਾਂ ਦੀ ਚੱਲ ਪਈ ਹੈ। ਕਰਨਾਟਕ ਦੇ ਵਿੱਚ ਜਿਹੜੀ ਧਿਰ ਦੇ ਨਾਲ ਇਹ ਸਹਿਯੋਗ ਕਰਦੇ ਨੇ, ਜਿਹੜੇ VRS ਹੈ ਸ਼ਾਇਦ ਉਹ ਜਿਹੜਾ ਦੇਵਗੌੜਾ ਹੋਰਾਂ ਦਾ ਪਰਿਵਾਰ ਹੈ, ਤੁਸੀਂ ਦੇਖੋ ਕਿ ਕਿਹੋ ਜਿਹੇ ਲੋਕਾਂ ਦਾ ਇਹਨਾਂ ਨੇ ਸਮਰਥਨ ਉੱਥੇ ਕੀਤਾ। ਜਿਹੜਾ ਬੰਦਾ ਐਡੇ ਵੱਡੇ ਸੈਕਸ ਰੈਕਟ ਦੇ ਵਿੱਚ ਘਿਰਿਆ ਹੋਇਆ, ਉਹਦੇ ਤੇ ਹਾਲੇ ਤੱਕ ਚੁੱਪ ਨੇ ਤੇ ਉੱਥੇ ਕਹਿੰਦੇ ਵੱਡਾ ਨੁਕਸਾਨ ਹੋਰਾਂ ਥਾਵਾਂ ਤੇ ਵੀ ਹੋਣ ਦੇ ਆਸਾਰ ਹੈ। ਜਿਹੜੀ ਚਰਚਾ ਚੱਲਦੀ ਹੈਗੀ ਕਿ ਸਾਊਥ ਦੀਆਂ ਜਿੰਨੀਆਂ ਸੀਟਸ ਨੇ ਉਹ ਘਟਣ ਦੇ ਆਸਾਰ ਹੈ। ਪੰਜਾਬ ਦੇ ਵਿੱਚ ਇਹਨਾਂ ਨੂੰ ਕੋਈ ਬਹੁਤੀ ਆਪਾਂ ਨੂੰ ਵੀ ਪਤਾ ਲੱਗਦਾ ਕਿ ਇੱਥੇ ਮਹੱਤਤਾ ਮਿਲ ਨਹੀਂ ਰਹੀ ਔਰ ਮਿਲਣੀ ਵੀ ਨਹੀਂ ਚਾਹੀਦੀ ਪੰਜਾਬ ਦੇ ਵਿੱਚ। ਪੰਜਾਬ ਦੇ ਲੋਕ ਆ ਜਿਹੜੇ ਉਹ ਨਹੀਂ ਪਸੰਦ ਕਰਦੇ ਹਜੇ ਤੱਕ ਬੀਜੇਪੀ ਨੂੰ। ਜੇ ਫਿਰ ਵੀ ਬੀਜੇਪੀ ਇੱਥੋਂ ਸਟਰੋਂਗ ਲੈ ਜਾਂਦੀ ਹੈ, ਫਿਰ ਕਹਿਣਾ ਮੁਸ਼ਕਿਲ ਆ ਕਿ ਗਾਂਹ ਇਹਦਾ ਭਵਿੱਖ ਕੀ ਬਣੂ। ਨਾਲ ਬਿਹਾਰ ਆਪਣੇ ਯੂਪੀ ਦੀ ਗੱਲ ਕਰੀਏ, ਜਿੱਥੋਂ ਦੀਆਂ 70 ਸੀਟਾਂ, ਐਤਕੀ ਕਹਿੰਦੇ ਗ੍ਰਾਫ ਉੱਥੇ ਵੀ ਡਾਊਨ ਹੈ। ਜਿਹੜੀਆਂ ਰਿਪੋਰਟਸ ਆ, ਜਿਵੇਂ ਤੁਸੀਂ ਦੇਣ ਦੱਸ ਦਿਓ ਕਿ ਮੇਨ ਸਟਰੀਮ media ਜਿਹੜਾ ਉਹਦੇ ਤੇ ਚਰਚਾ ਹੋਰ ਹੈ, ਜਿਹੜਾ ਪਰ ਜਾਂਚ ਕਰਨ ਵਾਲਾ media ਹੈ ਜਿਹੜਾ ਕਿਤੇ ਨਾ ਕਿਤੇ ਕੁਛ ਨਾ ਕੁਛ ਕੱਢ ਕੇ ਲਿਆਉਂਦਾ, ਉੱਥੇ ਗੱਲ ਕਰਨ ਵਾਲੀ ਗੱਲ ਹੋਰ ਹੈ। ਇੱਕ ਕਮੇਡੀਅਨ ਨੇ ਇੱਥੋਂ ਮੋਗੇ ਜ਼ਿਲ੍ਹੇ ਦੇ ਮੁੰਡੇ ਨੇ, ਉਹ ਇਹ ਗੱਲ ਕਹਿੰਦਾ ਕਿ ਦੇਖੋ ਜੀ ਮੋਦੀ ਨੇ ਆਹ ਵੇਚਤਾ, ਆਹ ਵੇਚਤਾ, ਆਹ ਵੇਚਤਾ। ਇੱਕ ਛੋਟਾ ਜਿਹਾ ਕਲਿੱਪ ਹੈ ਛੀਨਾ ਸਾਹਿਬ ਘੁੰਮਦਾ। ਉਹ ਕਹਿੰਦੇ ਪਰ ਉਹਨਾਂ ਖਰੀਦਿਆ ਵੀ ਹੈ ਨਾ, media ਖਰੀਦ ਲਿਆ, ਈਡੀ ਖਰੀਦ ਲਈ ਤੇ ਬਾਕੀ ਏਜੰਸੀਆਂ ਖਰੀਦ ਲਈਆਂ। ਸੋ ਜਿਹੜੀਆਂ ਗੱਲਾਂ ਜਾਂ ਸਟਾਇਰ ਦੇ ਰੂਪ 'ਚ ਆ ਰਹੀਆਂ, ਹੁਣ ਲੋਕ ਉਹਨਾਂ ਨੂੰ ਸਮਝਦੇ ਆ। ਛੀਨਾ ਸਾਹਿਬ, ਆਪਣੀ ਟੀਮ ਪੰਜਾਬ ਦੇ ਵੱਖ-ਵੱਖ ਪਿੰਡਾਂ 'ਚ ਫਿਰਦੀ ਹੈ, ਤਾਂ ਖਾਸ ਕਰਕੇ ਮਾਲਵੇ 'ਚ ਸਰਗਰਮ ਹੈ, ਤਾਂ ਉੱਥੇ ਜਦੋਂ ਦੇਖਦੇ ਆ ਨਾ ਅਗਲੇ ਕਹਿੰਦੇ ਜੀ ਮੋਦੀ ਦਾ ਪੰਜਾਬ 'ਚ ਕੁਛ ਨਹੀਂ ਵੱਟੀ ਦਾ, ਹੋਰਾਂ ਥਾਵਾਂ ਤੇ ਹੋ ਜੇ ਤਾਂ ਹੋ ਜੇ। ਸੋ ਜੇ ਇੱਥੇ ਤਾਂ ਆਪਣੇ ਉਹ ਇੰਨਾ ਜ਼ੋਰ ਲਾ ਰਹੇ ਨੇ, ਬਾਕੀ ਥਾਵਾਂ ਦੇ ਉੱਤੇ ਠੀਕ ਹੈ ਕਿ ਉਹਨਾਂ ਕੋਲੇ ਧਰਮ ਦੇ ਨਾਂ ਤੇ ਰਾਜਨੀਤੀ ਕਰਨ ਦੇ ਬੜੇ ਮੌਕੇ ਨੇ। ਨਿੱਕੀਆਂ ਨਿੱਕੀਆਂ ਗੱਲਾਂ ਤੇ ਹੁਣ ਮੋਦੀ ਸਾਹਿਬ ਆ ਗਏ ਨੇ। ਅਡਾਨੀਆਂ ਅੰਬਾਨੀਆਂ ਦੀ ਗੱਲ ਹੈ ਜਿਹੜੀ ਉਹਨਾਂ ਨੇ ਰਾਹੁਲ ਗਾਂਧੀ ਬਾਰੇ ਕਹੀ ਹੈ, ਇਹ ਬਹੁਤ ਵੱਡੀ ਹੈ ਔਰ ਬਹੁਤ ਗੰਭੀਰ ਹੈ। ਇਹ ਤੋਂ ਇਹ ਵੀ ਲੱਗਦਾ ਹੈ ਕਿ ਸ਼ਾਇਦ ਜਿਹੜੀ ਇੱਕ ਹੋਰ ਲੌਬੀ ਹੈ ਜਿੱਥੇ ਅਡਾਨੀ ਅੰਬਾਨੀ ਵੀ ਜਿਨ੍ਹਾਂ ਦੇ ਇਸ਼ਾਰਿਆਂ ਤੇ ਚੱਲਦੇ ਆ, ਵੀ ਸ਼ਾਇਦ ਉਹਨਾਂ ਨੂੰ ਅੱਗੇ ਇਹ ਲੱਗਦਾ ਹੋਵੇ ਕਿ ਰਾਹੁਲ ਜਾਂ ਕਾਂਗਰਸ ਜਾਂ ਮੋਦੀ ਦਾ ਵਿਕਲਪ ਸਾਨੂੰ ਕੋਈ ਹੋਰ ਚਾਹੀਦਾ, ਤਾਂ ਉਹ ਉਧਰ ਨੂੰ ਹੋ ਗਏ ਹੋ ਸਕਦੇ ਆ। ਤੇ ਜਿਹਦੇ ਕਰਕੇ ਪ੍ਰਧਾਨ ਮੰਤਰੀ ਦਾ ਉਹ ਬਿਆਨ ਆਉਂਦਾ ਕਿ ਸੋਨੂੰ ਵੀ ਤਾਂ ਨਹੀਂ ਕਿਤੇ ਟਰੱਕ ਭਰ ਕੇ ਉਹਨਾਂ ਨੇ ਪੈਸੇ ਦੇਤੇ ਜਾਂ ਕੁਝ ਹੋਰ ਹੈ। ਸੋ ਇਹ ਗੱਲਾਂ ਵੀ ਕਿਤੇ ਆਉਣ ਵਾਲੇ ਦਿਨਾਂ 'ਚ ਇਹੀ ਦੱਸਦੀਆਂ ਕਿ ਜਿਹੜੇ ਵੱਡੇ ਮੁੱਦੇ ਪ੍ਰਧਾਨ ਮੰਤਰੀ ਦੇ ਪੱਧਰ ਦੇ ਉਹ ਚੱਕੇ ਜਾ ਸਕਦੇ ਸੀ, ਉਹ ਚੱਕਣ ਦੀ ਬਜਾਏ ਨਿੱਕੇ ਨਿੱਕੇ ਮੁੱਦੇ, ਕਿਤੇ ਮੰਗਲ ਸੂਤਰ, ਕਦੇ ਮੁਸਲਮ ਜਾਂ ਹੋਰ ਭਾਈਚਾਰਾ ਜਾਂ ਖਾਸ ਕਰਕੇ ਬੰਗਲਾਦੇਸ਼ੀਆਂ ਨੂੰ ਵੋਟਰ ਕਹਿਣਾ, ਉਹ ਗੱਲਾਂ ਦੇ ਉੱਤੇ ਜੇ ਆ ਰਹੇ ਨੇ, ਖਤਰੇ ਤਾਂ ਵੱਡੇ ਨੇ। ਹਾਂ, ਜਿੱਤ ਜਾਣ ਉਹ ਵੱਖਰੀ ਗੱਲ ਹੈ ਜੀ।
ਬਹੁਤ ਸ਼ੁਕਰੀਆ ਕਟਾਰੀਆ।